ਆਹ ਵੇਖੋ ਦੋਸਤੋ, ਪਟਿਆਲਾ ਤੋਂ ਸਰਹੰਦ ਰੋਡ ਉੱਪਰ ਲਗਾਈ ਗਈ ਅੱਗ, ਜੋ ਕਿ ਸਾਡੇ ਕਿਸਾਨ ਵੀਰਾਂ ਵੱਲੋਂ ਕੀਤੀ ਗਈ ਇੱਕ ਵੱਡੀ ਲਾਪਰਵਾਹੀ ਹੈ ਅਤੇ ਜਿਸ ਦੇ ਕਾਰਨ ਰੋਡ ਉੱਪਰ ਟ੍ਰੈਫਿਕ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਰਿਹਾ ਅਤੇ ਇਸ ਦੇ ਸਿੱਟੇ ਵਜੋਂ ਕੋਈ ਵੱਡਾ ਹਾਦਸਾ ਵੀ ਪੇਸ਼ ਆ ਸਕਦਾ ਹੈ ਅਤੇ ਇਸ ਦੇ ਨਾਲ ਨਾਲ ਕੁਦਰਤੀ ਸਰੋਤ, ਇਹ ਬਨਸਪਤੀ ਅਤੇ ਇਨਸਾਨਾਂ ਸਮੇਤ ਧਰਤੀ ਤੇ ਰਹਿਣ ਵਾਲੇ ਸਾਰੇ ਜੀਵ ਜੰਤੂਆਂ ਨੂੰ ਆਕਸੀਜਨ ਪ੍ਰਦਾਨ ਕਰਨ ਵਾਲੇ ਇਹ ਵਿਸ਼ਾਲਕਾਈ ਦਰਖਤਾਂ ਨੂੰ ਵੱਡੇ ਪੱਧਰ ਤੇ ਨੁਕਸਾਨ ਪਹੁੰਚਾਇਆ ਜਾ ਰਿਹਾ। ਜ਼ਰਾ ਗੌਰ ਕਰੋ, ਇਸ ਦੇ ਸਿੱਟੇ ਵਜੋਂ ਵਾਤਾਵਰਨ ਕਿੰਨਾ ਦੂਸ਼ਿਤ ਹੋ ਰਿਹਾ। ਤੁਸੀਂ ਇਹ ਵੇਖੋ ਕਿ ਅਸੀਂ ਦਰਖਤ ਲਗਾਉਣ ਦੀ ਬਜਾਏ ਇਹਨਾਂ ਨੂੰ ਵੱਡੇ ਪੱਧਰ ਤੇ ਹਾਨੀ ਪਹੁੰਚਾ ਰਹੇ ਹਾਂ। ਇਹ ਸਭ ਕਿੱਥੋਂ ਕੁ ਤੱਕ ਜਾਇਜ਼? ਸੋ ਵੀਰੋ, ਇਹ ਕੰਮ ਨਾ ਕਰੋ। ਕਿਸਾਨ ਵੀਰਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਖੇਤਾਂ ਵਿੱਚ ਅੱਗ ਨਾ ਲਗਾਓ ਜੀ। ਧੰਨਵਾਦ।